Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Mann Neevan Matt Uchchi ਇੱਕ ਐਸਾ ਵਿਸ਼ਾਲ ਸਬਜੈਕਟ ਹੈ, ਰਾਦਰ ਇੱਕ ਇੰਨਾ ਡੀਪ ਕਨਸੈਪਟ ਹੈ ਜਿਸ ਦੀ ਇੱਕ ਦੋ ਕੜੀਆਂ ਦੇ ਵਿੱਚ ਅ, ਜਿਸ ਉੱਤੇ ਵਿਚਾਰ ਨਹੀਂ ਹੋ ਸਕਦਾ। ਇਸ ਇਸ ਕਰਕੇ ਅਸੀਂ ਸੋਚਿਆ ਕਿ ਇਸ ਉੱਤੇ ਅ, ਗਹਿਰਾਈ ਨਾਲ ਇੱਕ ਦੇ ਬਾਅਦ ਇੱਕ ਹੋਰ ਅ, ਕੜੀ ਕਰੀਏ। ਤੇ ਇਸੀ ਸੰਦਰਭ ਵਿੱਚ ਤੁਸੀਂ ਪਹਿਲਾਂ ਵੀ ਡਾਕਟਰ ਹਰਿੰਦਰਪਾਲ ਸਿੰਘ ਜੀ, ਜੋ ਕਿ ਉੱਘੇ ਸਕਾਲਰ ਨੇ ਅ, Gurmat ਦੇ ਔਰ ਗੁਰੂ ਗ੍ਰੰਥ ਸਾਹਿਬ ਦਾ ਉਹਨਾਂ ਨੇ ਅ, ਬੜੀ ਤਫਸੀਲ ਨਾਲ ਅ, ਉਸ ਉੱਤੇ ਸਟੱਡੀ ਕੀਤੀ ਹੈ, ਮੁਤਾਲਿਆ ਕੀਤਾ ਹੈ, ਤੇ ਅੱਜ ਉਹ ਸਾਡੇ ਨਾਲ ਫਿਰ ਜੁੜੇ ਨੇ। ਅਸੀਂ ਉਹਨਾਂ ਦੇ ਅ, ਤਹਿ ਦਿਲ ਤੋਂ ਅ, ਸ਼ੁਕਰਗੁਜ਼ਾਰ ਹਾਂ। ਅ, ਡਾਕਟਰ ਹਰਿੰਦਰਪਾਲ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪਹਿਲਾਂ ਤਾਂ ਮੈਂ ਤੁਹਾਨੂੰ ਅ, ਇਸ ਗੱਲ ਦੀ ਮੁਬਾਰਕਬਾਦ ਦਿੰਦਾ ਕਿ ਜਿਹੜਾ ਸਾਡੀ ਪਿਛਲੀ ਵਾਰਤਾਲਾਪ ਹੋਈ ਸੀ ਉਹ ਬਹੁਤ ਵੈਲ ਰਿਸੀਵਡ ਹੋਈ ਹੈ Mann Neevan Matt Uchchi ਦੇ ਸਬਜੈਕਟ ਦੇ ਉੱਤੇ, ਔਰ ਕਈ ਜਗ੍ਹਾ ਤੋਂ ਅ, ਦਾਸ ਨੂੰ ਮੈਸੇजेस ਵੀ ਆਏ ਔਰ ਬਹੁਤ ਚੰਗਾ ਉਸ ਦਾ ਉਸ ਦਾ ਇੰਪੈਕਟ ਹੋਇਆ ਆਨਲਾਈਨ। ਸੋ ਇਸ ਲਈ ਅ, ਤੁਹਾਡਾ ਤਹਿ ਦਿਲ ਤੋਂ ਅ, ਮੈਂ ਧੰਨਵਾਦੀ ਹਾਂ, ਕਿਉਂਕਿ ਕੌਮ ਵਿੱਚ ਅ, ਗੁਰੂ ਹਰ ਗੁਰੂ ਨਾਨਕ ਨਾਮ ਲੇਵਾ ਨੂੰ ਅ, ਇਹ ਜਿਹੜੇ ਮਹੀਨ ਅ, ਬੜੇ ਲੱਗਦੇ ਨੇ ਕਿ ਬੜੀ ਰੂਟੀਨ ਗੱਲਾਂ ਨੇ, ਪਰ ਰੂਟੀਨ ਨਹੀਂ ਹੈਗੀਆਂ, ਤੇ ਇਹਨਾਂ ਉੱਤੇ ਤੁਸੀਂ ਜਿਹੜਾ ਚਾਨਣ ਪਾਇਆ, ਜਿਸ ਅ, ਅ, ਜਿਸ ਲਿਆਕਤ ਨਾਲ ਇਹਨਾਂ ਨੂੰ ਅ, ਸੰਗਤਾਂ ਅੱਗੇ ਪੇਸ਼ ਕੀਤਾ, ਉਹ ਆਫਰੀਨ ਸੀ। ਸੋ ਅੱਜ ਦੇ ਅ, ਡਾਕਟਰ ਸਾਹਿਬ ਜੋ ਆਪਾਂ ਵਿਚਾਰ ਕਰਨ ਜਾ ਰਹੇ ਹਾਂ Mann Neevan Matt Uchchi ਦੇ ਉੱਤੇ, ਉਸੇ ਕੜੀ ਨੂੰ ਅੱਗੇ ਤੋਰਦੇ ਹੋਏ, ਉਹ ਇਹ ਹੈਗਾ ਕਿ ਅ, ਅੱਜ ਅਸੀਂ A I ਯੁੱਗ ਵਿੱਚ ਹੈਗੇ ਹਾਂ, ਬੜੀ ਤੇਜ਼ੀ ਨਾਲ ਉਸ ਵਿੱਚ ਜਾ ਚੁੱਕੇ ਹਾਂ, ਤੇ ਇਸ ਵਿੱਚ ਕਿਰਤ ਦੀ ਪਰਿਭਾਸ਼ਾ ਵੀ ਬਦਲ ਗਈ ਹੈ। ਹੁਣ ਥਿੰਕਿੰਗ ਮਸ਼ੀਨਸ ਨੇ, ਮੈਂ ਇੱਥੇ ਯੂਕੇ ਬੈਠਾ ਵਾਂ ਤੇ ਇੱਧਰ ਤੇ ਸਟ੍ਰੈਟੇਜਿਕ ਲੈਵਲ ਦੇ ਉੱਤੇ A I ਦਾ ਇਸਤੇਮਾਲ ਹੋ ਰਿਹਾ। ਸੋ ਬਹੁਤ ਕੁਝ ਬਦਲ ਚੁੱਕਾ ਹੈ। ਆ ਉਹ ਗੱਲ ਵੱਖਰੀ ਹੈ ਕਿ ਕਈ ਵਾਰੀ ਅਸੀਂ ਬਹੁਤ ਜ਼ਿਆਦਾ ਅ, ਭੂਤਕਾਲ ਵਿੱਚ ਹੀ ਰਹਿੰਦੇ ਹਾਂ, ਹਿਸਟਰੀ ਵਿੱਚ ਹੀ ਰਹਿੰਦੇ ਹਾਂ। ਠੀਕ ਹੈ, ਕੋਈ ਗੱਲ ਨਹੀਂ, ਪਰ ਉਸ ਨੂੰ ਗਲੋਰੀਫਾਈ ਵੀ ਬਹੁਤ ਕਰਦੇ ਹਾਂ ਸਿਰਫ, ਲੇਕਿਨ ਫੋਕਸ ਸਿਰਫ ਉੱਤੇ ਹੀ ਰਹਿ ਰਿਹਾ ਹੈਗਾ ਜੋ ਇੱਕ ਵੇਖਣ ਵਿੱਚ ਆ ਰਿਹਾ ਹੈਗਾ। ਹਿਸਟਰੀ ਆਪਣੀ ਜਗ੍ਹਾ ਅਬੈਂਡਨ ਨਹੀਂ ਕਰਨੀ ਚਾਹੀਦੀ, ਲੇਕਿਨ ਉਹ ਬੈਲੈਂਸ ਕਿੱਥੇ ਖਰਾਬ ਹੋ ਰਿਹਾ। ਹੁਣ ਇਸੀ ਕੰਟੈਕਸਟ ਦੇ ਵਿੱਚ ਆਪਾਂ ਗੱਲ ਕਰੀਏ Mann Neevan Matt Uchchi, ਜਦ ਕਿ ਉਸ ਯੁੱਗ ਦੇ ਵਿੱਚ ਜਿੱਥੇ ArtificialIntelligence ਆ ਚੁੱਕੀ ਹੈ ਔਰ ਰਿਲੇਸ਼ਨਸ਼ਿਪਸ ਬਦਲ ਰਹੇ ਨੇ ਮਨੁੱਖ ਦੇ ਸਮਾਜ ਦੇ ਨਾਲ, ਮਨੁੱਖ ਦੇ ਅ, ਦੁਨੀਆ ਦੇ ਨਾਲ, ਆ ਆਪ ਜਿਹੜਾ ਸਾਡਾ ਜਿਹੜਾ ਮੁਆਸ਼ਰਾ ਹੈ ਉਸ ਨਾਲ, ਲੇਬਰ ਮਾਰਕੀਟ ਨਾਲ, ਵਰਕ ਫੋਰਸ ਦਾ ਕਲਚਰ ਬਦਲ ਰਿਹਾ ਹੈਗਾ ਹੈ। ਤੇ ਇਸ ਵਿੱਚ Mann Neevan Matt Uchchi ਨੂੰ ਤੁਸੀਂ ਕਿਵੇਂ ਵੇਖਦੇ ਹੋ, ਇਹ ਖਾਸ ਕਰਕੇ ਕਿਰਤ ਦੇ ਸੰਦਰਭ ਦੇ ਵਿੱਚ, ਜਦ ਕਿਰਤ ਹੋਵੇ A I ਯੁੱਗ ਦੇ ਵਿੱਚ?
ਸਭ ਤੋਂ ਪਹਿਲੇ ਤੁਹਾਡਾ ਧੰਨਵਾਦ। ਸੱਚ ਮੰਨਣਾ ਮੈਨੂੰ ਵੀ ਬੜੇ ਮੈਸੇਜ ਆਏ ਕਿ ਇਹਦਾ ਇੱਕ ਐਪੀਸੋਡ ਹੋਰ ਹੋਣਾ ਚਾਹੀਦਾ Mann Neevan Matt Uchchi ਤੇ।
ਅੱਜ ਤੁਸੀਂ ਜਿਹੜੀ ਗੱਲ A I ਯੁੱਗ ਦੀ ਕੀਤੀ ਹੈ, ਔਰ ਅਸੀਂ ਦੇਖਦੇ ਹਾਂ ਕਿ ਅੱਜ ਗਲੋਬਲਾਈਜੇਸ਼ਨ ਹੋ ਗਿਆ ਹੈ, ਵਿਸ਼ਵ ਇੱਕ ਪਿੰਡ ਬਣ ਗਿਆ ਹੈ, ਸੰਸਾਰ ਇੱਕ ਮੁੱਠੀ ਵਿੱਚ ਆ ਗਿਆ ਹੈ ਔਰ ਇੱਕ ਹੋ ਰਿਹਾ ਸੰਸਾਰ, ਔਰ ਇਹ ਇੱਕ ਘਰ ਦੀ ਤਰ੍ਹਾਂ ਹੋ ਰਿਹਾ, ਪਰ ਇਹ ਘਰ ਬਿਖਰ ਰਿਹਾ ਹੈ। ਦੇਖੋ, ਉੱਨੀਵੀਂ ਸਦੀ ਹੱਥ ਦੀ ਸੀ, ਵੀਹਵੀਂ ਸਦੀ ਦਿਮਾਗ ਦੀ ਸੀ, ਤੇ ਹੁਣ ਇੱਕੀਵੀਂ ਸਦੀ ਜਿਹੜੀ ਹੈ ਨਾ, ਇਹ A I ਤੇ ਟੈਕਨੋਲੋਜੀ ਦੀ ਹੋ ਗਈ। ਔਰ ਟੈਕਨੋਲੋਜੀ ਸਾਹਮਣੇ ਮਨੁੱਖ ਦਾ ਅੱਜ ਹਾਲ ਹੋਇਆ ਜਿਵੇਂ ਇੱਕ ਮਨੁੱਖ ਦੇ ਅੱਗੇ ਜਾਨਵਰ ਦਾ ਹਾਲ ਹੁੰਦਾ ਹੈ। ਬਿਲਕੁਲ ਇਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਆਪਣੇ ਆਸ-ਪਾਸ। ਦੇਖੋ, ਜੀਵ ਵਿਗਿਆਨੀ ਇਹ ਕਹਿੰਦੇ ਨੇ ਕਿ ਦੁੱਖ, ਸੁੱਖ, ਗੁੱਸਾ, ਮੁਹੱਬਤ, ਲੋੜ, ਇਹ ਸਾਰੀਆਂ ਅੰਤਰਮੁਖੀ ਚਾਹਤਾਂ ਨੇ ਔਰ ਇਹ ਅਨੁਭਵਾਂ ਦਾ ਇੱਕ ਵਹਾਅ ਨੇ ਔਰ ਇਮਾ ਦਿਮਾਗੀ ਪ੍ਰਕਿਰਿਆਵਾਂ ਪ੍ਰਕਿਰਿਆਵਾਂ ਦੀ ਇੱਕ ਉਪਜ ਨੇ ਇਹ। ਔਰ ਇਹੀ ਕਾਰਨ ਹੈ ਕਿ ਅੱਜ ਦੇ ਇਸ ਦੌਰ ਵਿੱਚ ਅਸੀਂ ਦੇਖਦੇ ਹਾਂ ਕਿ ਨਸ਼ਿਆਂ ਰਾਹੀਂ ਲੋਕ ਦਿਮਾਗੀ ਸਕੂਨ ਜਾਂ ਸੁੱਖ ਲੈਣ ਦੀ ਕੋਸ਼ਿਸ਼ ਕਰਦੇ ਨੇ ਔਰ ਕਰ ਰਹੇ ਨੇ। ArtificialIntelligence ਨੇ ਰੋਬੋਟ ਬਣਾ ਕੇ ਮਨੁੱਖ ਦੇ ਰੋਜ਼ਗਾਰ ਰੋਜ਼ਗਾਰ ਜਾਂ ਕਿਰਤ ਖੋਹ ਲਈ ਹੈ। ਪਹਿਲਾਂ ਮਸ਼ੀਨ ਦੀ ਟੈਕਨੋਲੋਜੀ ਨੇ ਮੈਨੂਅਲ ਜਿਸਮਾਨੀ ਲੇਬਰ ਖੋਹ ਲਈ, ਹੁਣ ਦਿਮਾਗੀ ਲੇਬਰ ਵੀ ਇਰਰੈਲੀਵੈਂਟ ਹੋ ਰਹੀ ਹੈ ਮਨੁੱਖੀ ਦਿਮਾਗੀ ਦੇ ਲਈ। ਤੋ ਇਸ ਲਈ ਜਿਹੜੀ ਉਹ ਹੈ ਨਾ, ਪੰਜਵੇਂ ਪਾਤਸ਼ਾਹ ਦਾ ਇੱਕ ਬੜਾ ਖੂਬਸੂਰਤ ਹੈ ਫਰਮਾਨ, ਅਵਰ ਜੋਨ ਤੇਰੀ ਪਨਿਹਾਰੀ, ਇਸ ਧਰਤੀ ਪੇ ਇਸ ਧਰਤੀ ਮੈਂ ਤੇਰੀ ਸਿਕਦਾਰੀ। ਉਹ ਮਨੁੱਖ ਨੂੰ ਕਹਿ ਰਹੇ ਨੇ ਕਿ ਇਸ ਸੰਸਾਰ ਵਿੱਚ ਤੇਰੀ ਜਿਹੜੀ ਸਪਿਰਿਟ ਹੀ ਹੈ, ਪਰ ਹੁਣ ਤਾਂ A I ਦੀ ਤੇ ਕੰਪਿਊਟਰ ਦੀ ਸਪਿਰਿਟ ਹੀ ਹੋ ਗਈ ਹੈ। ਮਨੁੱਖ ਇਰਰੈਲੀਵੈਂਟ ਹੋ ਰਿਹਾ ਹੈ, ਮਨੁੱਖ ਸਰਪਲਸ ਹੋ ਰਿਹਾ ਹੈ।
ਇੱਕ ਗੱਲ ਮੈਂ ਕਰਾਂਗਾ ਇੱਥੇ ਇੱਥੇ ਬਾਣੀ ਤੇ ਟਾਈਮਲੈਸ ਹੈ ਤੇ ਬਾਣੀ ਕਿਉਂਕਿ A I ਵੀ ਤੁਸੀਂ ਮਨੁੱਖ ਨੇ ਬਣਾਈ ਹੈ।
ਅਸੀਂ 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 ਅਸੀਂ
A I
ਮੈਂ ਮੈਂ ਉਹੀ ਕਹਿ ਉਹੀ ਕਹਿ ਰਿਹਾ ਬਈ ਦੇਖੋ, ਤਰਤੀਬ ਤਾਂ ਇਹ ਸੀ ਨਾ, ਪਰਮਾਤਮਾ, ਮਨੁੱਖ ਤੇ ਟੈਕਨੋਲੋਜੀ, ਪਰ ਅੱਜ ਪਹਿਲੀ ਟੈਕਨੋਲੋਜੀ ਹੋ ਗਈ, ਦੂਜਾ ਮਨੁੱਖ ਹੋ ਗਿਆ, ਪਰਮਾਤਮਾ ਤੀਸਰੇ ਨੰਬਰ ਤੇ ਆ ਗਿਆ।
ਉਸੇ ਮਨੁੱਖ ਨੇ ਕੀਤੀ ਹੈ। ਹਮ, ਹਾਂ।
ਨੌ ਸੌ ਸਾਢੇ ਨੌ ਸੌ ਕਰੋੜ ਆਬਾਦੀ ਹੈ ਇਸ ਸੰਸਾਰ ਦੀ, ਔਰ ਦੁਨੀਆ ਦੇ ਵਿੱਚ ਜਿੰਨੇ ਵੀ ਆਬਾਦੀ ਹੈ ਉਹਨਾਂ ਦੇ ਏਜੰਡੇ ਜਿਹੜੇ ਨੇ ਸਾਰਿਆਂ ਦੇ ਅਲੱਗ-ਅਲੱਗ ਨੇ। ਇਸ ਏਜੰਡੇ ਦਾ ਜਿਹੜਾ ਤਰਕ ਜਿਹੜਾ ਹੈ ਕੋਈ ਦਿੱਤਾ ਹੀ ਨਹੀਂ ਜਾ ਸਕਦਾ। ਜਿਹੜੀਆਂ ਇਰਰੈਲੀਵੈਂਟ ਇਨਫੋਰਮੇਸ਼ਨਸ ਨੇ, ਅੱਜ ਸਤਾ ਉਹਦੀ ਹੋ ਗਈ ਹੈ। ਉਹ ਕਹਿੰਦੇ ਨਾ ਪਹਿਲੇ ਪਾਤਸ਼ਾਹ ਦਾ, ਮਨ ਪਰਦੇਸੀ ਜੇ ਥੀਏ ਸਭ ਦੇਸ ਪਰਾਇਆ।
ਜਿਸ ਪੈ ਕਿਸ ਪੈ ਕਿਸ ਪੈ ਖੋਲੇ ਗੰਠੜੀ ਦੁਖੀ ਦੁਖੀ ਭਰ ਆਇਆ। ਜਿੱਥੇ ਤੁਸੀਂ ਹੱਥ ਲਾਓ, ਉੱਥੇ ਤੁਹਾਨੂੰ ਦੁਖੀ ਬੰਦਾ ਮਿਲੇਗਾ। ਤਾਂ ਮੈਂ ਇਸ ਗੱਲ ਨੂੰ ਸ਼ੁਰੂ ਕਰਾਂਗਾ ਹਰਮੀਤ ਜੀ, ਤੁਹਾਡੀ ਇਸ ਗੱਲ ਦੇ ਜਵਾਬ ਦੇ ਵਿੱਚ ਨੂੰ ਮੈਂ ਜਿਵੇਂ ਕਰਾਂਗਾ ਕਿ ਉਹ ਇੱਕ ਹੈ ਕਿ ਹਮ ਖਾਬ ਫਰੋਸ਼ੋਂ ਸੇ ਕੋਈ ਖਾਬ ਖਰੀਦੇ। ਦੇਖੋ, ਧਰਮ ਦੀ ਦੁਨੀਆ 'ਚ ਅੱਜ ਦੇਖ ਰਹੇ ਹਾਂ, ਸਵਰਗ ਦੇ ਤੇ ਨਰਕ ਦੀਆਂ ਗੱਲਾਂ ਕਰਦੇ ਨੇ, ਅਗਲੇ ਜਨਮ ਤੇ ਪਿਛਲੇ ਜਨਮ ਦੀਆਂ ਗੱਲਾਂ ਕਰਦੇ ਨੇ, ਪਰ ਇਸ ਜ਼ਿੰਦਗੀ ਦੇ ਵਿੱਚ ਕੀ ਕਰਨਾ ਹੈ, ਇਸ ਬਾਰੇ ਕਿੱਥੇ ਕੋਈ ਜੋ ਹੈ ਸਾਨੂੰ ਕਿੱਥੇ ਕੋਈ ਗੱਲ ਮਿਲਦੀ ਨਹੀਂ। The real question is not whether life exists after death. The real question is whether we are alive before death. ਜਿਹੜੀ ਤੁਸੀਂ ਗੱਲ ਪੁੱਛੀ ਹੈ, ਉਸ ਗੱਲ ਦੀ ਬੜੀ ਰੈਲੀਵੈਂਸ ਹੈ ਔਰ ਅੱਜ ਅਸੀਂ ਦੇਖ ਰਹੇ ਹਾਂ ਕਿ ਹਰ ਪਾਸੇ ਜੋ ਹੈ ਅਸ਼ਾਂਤ ਜਿਹੜਾ ਹੈ, ਹਰ ਪਾਸੇ ਅਸ਼ਾਂਤੀ ਦਿਖ ਰਹੀ ਹੈ। ਉਹ ਪੰਜਵੇਂ ਪਾਤਸ਼ਾਹ ਦਾ ਇੱਕ ਫਰਮਾਨ ਮੈਨੂੰ ਧਿਆਨ ਆ ਰਿਹਾ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਨਾ ਹੀ ਨਿਰਮਲ ਕਰਨੀ, ਕਿ ਆਤਮਿਕ ਜੀਵਨ ਦੀ ਸੂਝ-ਬੂਝ ਨਹੀਂ, ਸੁਰਤ ਜੁੜਦੀ ਨਹੀਂ, ਕੰਮ ਕਰਨਾ ਆਂਦਾ ਨਹੀਂ, ਜੀਵਨ ਰੋਹ ਰੁੱਤੀ ਸੁੱਚੀ ਨਹੀਂ। ਤੇ ਫਿਰ ਕਰਨਾ ਕੀ ਚਾਹੀਦਾ? ਹੋ ਕੀ ਰਿਹਾ? ਹੋ ਰਿਹਾ ਕਿ ਅੰਤਰ ਸਹਸਾ ਬਾਹਰ ਮਾਇਆ। ਇਹ ਜਿਹੜੀ ਗੱਲ ਦਾ ਸਵਾਲ ਦਾ ਜਵਾਬ ਤੁਹਾਡੀ ਮੈਂ ਦੇ ਰਿਹਾ, ਅੰਤਰ ਸਹਸਾ, ਅੰਦਰ ਤਾਂ ਭਰਮ ਨੇ, ਬਾਹਰ ਮਾਇਆ, ਬਾਹਰ ਚਕਾਚੌਂਧ ਹੈ ਸਾਰੀ। ਨੈਣੀ ਲਾਗਸ ਬਾਨੀ, ਜਿਹੜੀ ਅੱਖਾਂ ਦੇ ਵਿੱਚ ਨਾ ਬਾਣ ਦੀ ਤਰ੍ਹਾਂ, ਤੀਰ ਦੀ ਤਰ੍ਹਾਂ ਇਹ ਚੁੱਭ ਰਹੀਆਂ ਨੇ, ਐਸ਼ਵਰ ਦੇ ਸਭ ਲਿਪਤ ਹੈ। ਤੋ ਪ੍ਰਸ਼ਨ ਇਹੀ ਹੈ ਕਿ ਜਿਹੜਾ ਤੁਸੀਂ ਪ੍ਰਸ਼ਨ ਕੀਤਾ ਉਹਦੇ ਨਾਲ ਮਿਲਦਾ ਜੁਲਦਾ ਕਿ ਹੈ ਕੋਈ ਅੱਜ ਜੋ ਅਸ਼ਾਂਤ ਚਿੱਤ ਨਹੀਂ? ਸੰਪੂਰਨ ਮਨੁੱਖਤਾ ਦੇ ਵਿੱਚ ਮਾਨਸਿਕ ਜਿਹੜੇ ਜਿਹੜੀ ਬਿਮਾਰੀ ਹੈ ਨਾ, ਉਹ ਵੱਧਦੀ ਜਾ ਰਹੀ ਹੈ। ਹੁਣ ਮਨੁੱਖ ਕਿਵੇਂ ਤੇ ਕਿਸ ਤਰ੍ਹਾਂ ਜੀਵੇ, ਇਸ ਦਾ ਜ਼ਿਕਰ ਵੀ ਬੜੀ ਖੂਬਸੂਰਤੀ ਨਾਲ ਪੰਜਵੇਂ ਪਾਤਸ਼ਾਹ ਦਾ ਦਿੱਤਾ ਹੋਇਆ ਹੈ ਕਿ ਸਾਡੀ ਜ਼ਿੰਦਗੀ 'ਚ ਅਸੀਂ ਵਿਚਰ ਕਿਵੇਂ ਰਹੇ ਹਾਂ ਅੱਜ। ਉਹ ਕਹਿੰਦੇ, ਨੈਨੋ ਨੀਂਦ ਪਰ ਦ੍ਰਿਸ਼ਟ ਦ੍ਰਿਸ਼ਟ ਵਿਕਾਰ। ਨੈਣਾ ਦੇ ਵਿੱਚ ਤਾਂ ਜਿਹੜੀ ਹੈ ਉਹ ਵਿਕਾਰ ਹੀ ਦਿਖ ਰਹੇ ਨੇ। ਸਰਵਨ ਕੰਨ, ਸਰਵਨ ਸੋਏ ਸੁਨ ਪਰ ਸੁਨ ਨਿੰਦ ਵਿਚਾਰ, ਨਿੰਦਾ ਦੇ ਵਿੱਚ ਸਰਵਨ ਸਾਡੇ ਲੱਗੇ ਹੋਏ ਨੇ। ਰਸਨਾ ਸੋਈ ਲੋ ਮੀਠੇ ਸਵਾਦ, ਮਨ ਸੋਇਆ ਮਾਇਆ ਬਿਸ ਵਿਸਮਾਦ। ਤੋ ਇਸ ਲਈ ਫਿਰ ਇਸ ਦਾ ਜਵਾਬ ਹੀ ਦਿੱਤਾ ਬੜਾ ਵਧੀਆ ਕਿ ਇਹਦੇ ਨਾਲ ਹੋਇਆ ਕੀ। ਉਹ ਕਹਿੰਦੇ, ਗ੍ਰਹਿ ਆਪਣੇ ਕੀ ਖਬਰ ਨਾ ਜਾਤੀ, ਆਪਣੀ ਕੋਈ ਖਬਰ ਨਹੀਂ ਮਿਲ ਰਹੀ ਇਹ ਇਹਨਾਂ ਸਾਰੀਆਂ ਗੱਲਾਂ ਨਾਲ। ਮੂਸਨਹਾਰ ਪੰਚ ਬਟਵਾਰੇ, ਸੂਨੇ ਸੂਨੇ ਨਗਰ ਪਰੇ ਠਗਾਰੇ, ਕਿ ਅੰਦਰ ਜਿਹੜੇ ਉਹ ਪੰਜ ਵਿਕਾਰ ਨੇ ਨਾ, ਉਹਨਾਂ ਦਾ ਰਾਜ ਹੋ ਗਿਆ, ਜਿਸ ਕਰਕੇ ਅੱਜ ਇਹ ਜਿਹੜੀ A I intelligence the technology, ਇਹਦਾ ਮਿਸਯੂਜ਼ ਹੋ ਰਿਹਾ ਹੈ। ਇਸ ਨੇ ਮਨੁੱਖ ਨੂੰ ਇਰਰੈਲੀਵੈਂਟ ਕਰਤਾ ਹੈ, ਮਨੁੱਖ ਸਰਪਲਸ ਹੋ ਗਿਆ ਹੈ, ਮਨੁੱਖ ਦੀ ਕੋਈ ਵੈਲਿਊ ਹੀ ਨਹੀਂ ਰਹੀ। ਇਸ ਜੀਵਨ ਦੇ ਵਿੱਚ ਸ਼ਾਂਤੀ ਲਿਆਣੀ ਹੈ ਤਾਂ you will have to understand ਮਨ। ਮਨ ਨੀਵੇਂ ਦਾ ਕੀ ਮਤਲਬ ਹੈ? ਹੰਬਲਨੈਸ।
ਮਤ ਉੱਚੀ, ਇੰਟੈਲੈਕਟ। ਇਹ ਦੋ ਚੀਜ਼ਾਂ ਜਿਹੜੀਆਂ ਨੇ, ਇਹ ਸਿਆਣਿਆਂ ਨੇ ਬੜੀ ਕਮਾਲ ਦੀ ਸਾਡੀ ਅਰਦਾਸ ਵਿੱਚ ਪਾ ਦਿੱਤੀ। ਮਨ ਜਿਹੜਾ ਹਮੇਸ਼ਾ ਡੁਐਲਿਟੀ ਚੱਲਦਾ ਹੈ, ਦ્વੈਤਵਾਦ ਵਿੱਚ, ਇੱਕ ਨੂੰ ਦੋ ਵਿੱਚ ਬਣਾ ਦਿੰਦਾ ਹੈ। ਮਾਨ ਅਪਮਾਨ, ਦੁੱਖ ਸੁੱਖ, ਸ਼ਾਂਤੀ ਅਸ਼ਾਂਤੀ, ਸੰਸਾਰ ਮਾਇਆ ਤੇ ਮੋਕਸ਼। ਇਸ ਲਈ ਸਾਈਕੋਲੋਜਿਸਟ ਦਾ ਮੰਨਣਾ ਹੈ ਕਿ ਮਨ ਹਮੇਸ਼ਾ ਵਿਸ਼ਫੁਲ ਥਿੰਕਿੰਗ ਨਾਲ ਚੱਲਦਾ ਹੈ, ਨਾ ਕਿ ਸੱਚਾਈ ਤੇ। ਹਮੇਸ਼ਾ ਮਨੁੱਖ ਜੋ ਮਨ ਦੀ ਵਿਸ਼, ਸਾਡੀ ਵਿਸ਼ਫੁਲ ਥਿੰਕਿੰਗ ਹੈ ਨਾ, ਅਸੀਂ ਉਸ ਤਰ੍ਹਾਂ ਕੰਮ ਕਰਦੇ ਹਾਂ, ਨਾ ਕਿ ਸੱਚਾਈ ਦੇ ਉੱਤੇ ਕਿ ਠੀਕ ਹੋਣਾ ਕੀ ਚਾਹੀਦਾ ਹੈ। ਮਨੁੱਖ ਜੋ ਚੀਜ਼ ਦੇਖਦਾ ਹੈ, ਉਹਦਾ ਚਿੰਤਨ ਕਰਦਾ, ਉਹ ਜਿਹਾ ਹੀ ਬਣ ਜਾਂਦਾ। ਜੇ ਮਾਇਆ ਦੀ ਲਾਲਸਾ ਹੈ ਤਾਂ ਉਹ ਮਾਇਆ ਮਾਇਆਧਾਰੀ ਬਣ ਜਾਏਗਾ। ਇਹੀ ਸਭ ਕੁਝ ਅੱਜ ਹੋ ਰਿਹਾ। ਦੇਖੋ, ਇੱਕ ਬੜੀ ਕਮਾਲ ਦੀ ਗੁਰਬਾਣੀ ਦਾ ਸ਼ਬਦ ਹੈ, ਤੀਨ ਵਿਆਪੈ ਜਗਤ ਕੋ ਤੁਰੀਆ ਪਾਵੇ ਕੋਈ। ਤੁਰੀਆ ਮਤਲਬ ਮਨ ਦੀ ਸ਼ਾਂਤੀ। ਤੀਨ ਵਿਆਪੇ ਜਗਤ ਕੋ, ਤਿੰਨ ਰੋਗ ਜਗਤ ਨੂੰ ਪਏ ਹੋਏ ਨੇ, ਤੁਰੀਆ ਪਾਵੇ ਕੋਈ। ਕੋਈ ਐਸਾ ਘੱਟ ਇਨਸਾਨ ਹੋਏਗਾ ਜਿਸ ਨੇ ਉਹ ਸ਼ਾਂਤੀ ਤੁਰੀਆ ਪਾ ਲਈ। ਤਿੰਨ ਰੋਗ ਕਿਹੜੇ ਨੇ? ਆਦ ਬਿਆਦ ਉਪਾਦ ਰਸ ਕਬੂ ਨਾ ਟੂਟੇ ਤਾਰ। ਹੁਣ ਆਦ ਰੋਗ ਕੀ ਹੈ? ਆਦ ਰੋਗ ਮਾਨਸਿਕ ਰੋਗ ਹੈ, ਬਿਆਦ ਰੋਗ ਸਰੀਰਕ ਰੋਗ ਹੈ, ਔਰ ਉਪਾਦ ਰੋਗ ਜਿਹੜਾ ਸਭ ਤੋਂ ਖਤਰਨਾਕ ਹੈ, ਉਹ ਹੈ ਭਰਮਾਂ ਦਾ ਰੋਗ, ਇਲਿਊਜ਼ਨ ਦਾ ਰੋਗ। ਇਸ ਦੁਨੀਆ ਦੇ ਜਿਹੜੇ ਤਿੰਨ ਰੋਗ ਨੇ, ਇਸ ਦੁਨੀਆ ਨੇ ਇਹਨਾਂ ਤਿੰਨ ਰੋਗਾਂ ਨੂੰ, ਤਿੰਨ ਰੋਗਾਂ ਨੇ ਇਸ ਦੁਨੀਆ ਨੂੰ ਅਸ਼ਾਂਤ ਕੀਤਾ ਹੋਇਆ ਹੈ। ਇਹ ਤਿੰਨ ਰੋਗ ਜਿਹੜੇ ਨੇ, ਆਦ ਰੋਗ, ਬਿਆਦ ਰੋਗ, ਉਪਾਦ ਰੋਗ। ਨਾਥ ਬਾਣੀ ਵਿੱਚ ਇਹ ਆਵਾਗਮਨ ਨੂੰ ਨਾ ਭਰਮ ਮਾਰਗ ਕਿਹਾ ਗਿਆ। ਜੀਵਨ ਅਗਿਆਨੀ ਹੋ ਕੇ ਭਰਮਾਂ ਵਿੱਚ ਪੈ ਜਾਂਦਾ ਹੈ, ਮਾਇਆ ਮੋਹ ਅਗਿਆਨ, ਮਾਇਆ ਮੋਹ ਚ ਪੈ ਜਾਂਦਾ ਹੈ। ਔਰ ਜਨਮ ਮਰਨ ਤੋਂ ਮੁਕਤੀ ਕਿਵੇਂ ਮਿਲੇਗੀ? ਇਹ ਇਸ ਨੂੰ ਇਹ ਇਹ ਜਿਹੜਾ ਆਦ ਰੋਗ, ਬਿਆਦ ਰੋਗ ਤੇ ਉਪਾਦ ਰੋਗ ਤੋਂ ਇਹ ਇਹ ਜਿਹੜੀ ਮੁਕਤੀ ਦੇ ਨਾਲ ਇਹਨੂੰ ਜੋੜਿਆ ਹੈ, ਇਹ ਆਪਸ ਦੇ ਵਿੱਚ ਦੇਖੋ, ਭਾਰਤੀ ਦਰਸ਼ਨ ਦੇ ਵਿੱਚ ਨਾ ਮੁਕਤੀ ਦੋ ਤਰੀਕੇ ਦੀ ਦੱਸੀ ਹੈ ਇਨਸਾਨੀ ਮੁਕਤੀ। ਇੱਕ ਹੈ ਵਿਦੇਹ ਮੁਕਤੀ, ਇੱਕ ਹੈ ਸਦੇਹ ਮੁਕਤੀ। ਇੱਕ ਮਰਨ ਤੋਂ ਬਾਅਦ, ਇੱਕ ਜਿੰਦੇ ਜੀ ਮੁਕਤ ਹੋਣਾ। Gurmat ਵਿੱਚ ਸਦੇਹ ਮੁਕਤੀ ਦੀ ਗੱਲ ਹੈ, Gurmat ਵਿੱਚ ਜਿੰਦੇ ਜੀ ਮੁਕਤ ਹੋਣਾ ਹੈ। ਮੂਏ ਹੋਏ ਜੋ ਮੁਕਤ ਦਿਓਗੇ ਮੁਕਤ ਨਾ ਜਾਣੇ।
ਮਰੇ ਹੁਏ ਜੋ ਮੁਕਤ ਦਿਓਗੇ।
ਹਾਂਜੀ,
ਬਿਲਕੁਲ।
ਮੁਕਤ ਨਾ ਜਾਣੇ ਕੋਲਾ। ਤੇ ਮੁਕਤੀ ਕੀ ਹੈ? ਸੰਸਾਰ ਤੋਂ ਮੁਕਤ ਹੋਣ ਦਾ ਅਰਥ ਕੀ ਹੈ? ਮਨ ਤੋਂ ਮੁਕਤ ਹੋਣਾ, ਭਾਵ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਮੁਕਤ ਹੋਣਾ। ਸੰਸਾਰ ਦੇ ਵਿੱਚ ਮਨ ਨੀਵਾਂ ਮਤ ਉੱਚੀ ਦਾ ਜਿਹੜਾ ਸੂਤਰ ਹੈ ਨਾ, ਉਹ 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 ਮੁਕਤੀ ਦਾ ਜਿਹੜਾ ਹੈ, ਮੈਂ ਜਿਹੜਾ ਜੀਵਤ ਮੁਕਤੀ ਹੈ, ਸਦੇਹ ਮੁਕਤੀ, ਉਹ ਇਹ ਸੂਤਰ ਹੈ ਸੰਸਾਰ ਦੇ ਵਿੱਚ। ਇਹ ਹੈ ਮਨ ਨੀਵਾਂ ਤੇ ਮਤ ਉੱਚੀ ਨਾ। Gurmat ਵਿੱਚ ਜਾਂ ਗੁਰੂ ਨਾਨਕ ਸਾਹਿਬ ਕੀ ਕਹਿ ਰਹੇ ਨੇ? ਲਿਵ ਦਾਤ ਦੋਇ ਰਾਹ ਹੈ। ਲਿਵ ਮੈਨੇ ਪਰਮਾਤਮਾ ਦੀ ਪ੍ਰੀਤ, ਪਰਮਾਤਮਾ ਦਾ ਅਹਿਸਾਸ, ਤੇ ਦਾਤ ਹੈ ਮੈਟਰੀਅਲਿਜ਼ਮ।
ਇਹ ਜ਼ਿੰਦਗੀ ਇੱਕ ਚੰਗੀ ਜ਼ਿੰਦਗੀ ਜੀਣ ਦੇ ਇਹ ਇਕੱਠੇ ਦੋ ਰਾਹ ਚੱਲਦੇ ਨੇ। ਇਸੇ ਚੀਜ਼ ਨੂੰ ਦੇਖੋ, ਹੁਣ ਸਮਝਣ ਵਾਲੀ ਗੱਲ ਹੈ ਕਿ ਮਨੁੱਖ ਕੇਵਲ ਰੋਟੀ ਨਾਲ ਨਹੀਂ ਜੀ ਸਕਦਾ। ਇਸ ਲਈ ਨਾ ਹੀ ਕੇਵਲ ਚੇਤਨਾ ਤੇ ਨਾ ਹੀ ਕੇਵਲ ਰੋਟੀ, ਦੋਨਾਂ ਵਿੱਚ ਬੈਲੈਂਸ ਸੰਤੁਲਿਤ ਕਰਨ ਲਈ ਗੁਰੂ ਨਾਨਕ ਸਾਹਿਬ ਨੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਜਿਹੜਾ ਜਿਹੜਾ ਕਨਸੈਪਟ ਦਿੱਤਾ, ਉਹ ਮੈਨੂੰ ਲੱਗਦਾ ਹੈ ਘਾਲ ਖਾਏ ਕਿਛ ਹੱਥੋਂ ਦੇ। ਭਾਵ ਮਨੁੱਖ ਦੀ ਅੰਤਰ ਦ੍ਰਿਸ਼ਟੀ ਤੇ ਬਾਹਰੀ ਦ੍ਰਿਸ਼ਟੀ ਨੂੰ ਜਿਹੜੀ ਆਪਸ ਵਿੱਚ ਕਿਰਿਆਵੰਤ ਕਰ ਦਿੱਤਾ। ਕਿਰਤ ਕਰਨੀ ਬਾਹਰੀ ਦ੍ਰਿਸ਼ਟੀ ਤੇ ਨਾਮ ਜਪੋ ਤੇ ਵੰਡ ਛਕਣਾ, ਜਿਹੜੇ ਵੰਡ ਛਕਣਾ ਇਹ ਅੰਤਰ ਦ੍ਰਿਸ਼ਟੀ ਹੈ, ਇਹਨਾਂ ਨੂੰ ਇੰਟਰਕਨੈਕਟਡ ਕਰਤਾ ਘਾਲ ਖਾਏ ਕਿਛ ਹੱਥੋਂ ਦੇ ਨਾਲ। ਤਾਂ ਹੀ ਜਦੋਂ ਇਹ ਇੰਟਰਕਨੈਕਟ ਹੋ ਜਾਣਗੇ ਤਾਂ ਹੀ ਫਿਰ ਨਾਨਕ ਭਗਤਾਂ ਸਦਾ ਵਿਗਾਸ, ਤਾਂ ਹੀ ਫਿਰ ਨਾਨਕ ਵਿਗਸੇ ਵੇਪਰਵਾਹ। ਹੁਣ ਵਿਕਾਸ ਤੇ ਵਿਗਾਸ 'ਚ ਇਹ ਫਰਕ ਹੈ, ਇਸ ਗੱਲ ਨੂੰ ਸਮਝਣਾ। ਵਿਕਾਸ ਦਾ ਅਰਥ ਸ਼ਾਸਤਰ ਹੋਰ ਹੈ, ਵਿਗਾਸ ਦਾ ਹੋਰ ਹੈ। ਇੱਥੇ ਸਮਝਣਾ ਬੜਾ ਜ਼ਰੂਰੀ ਹੈ।
ਹੂੰ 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 ਹੂੰ
ਗਿਆਨ ਸ਼ਾਸਤਰ ਜਿਹੜਾ ਹੈ ਉਹ ਇਹਨਾਂ ਦਾ ਆਪਸ ਦੇ ਵਿੱਚ ਬਹੁਤ ਅਲੱਗ ਹੈ।
ਹੂੰ ਹੂੰ
ਵਿਕਾਸ ਤਾਂ ਹੈ ਮੈਟਰੀਅਲਿਜ਼ਮ ਦਾ ਗਰੋਥ, ਤੇ ਵਿਗਾਸ ਹੈ ਵਿਕਾਸ ਦੇ ਨਾਲ ਅੰਦਰੂਨੀ ਗਰੋਥ।
ਹੂੰ
ਵਿਕਾਸ ਜਿਹੜਾ ਹੈ ਇਹ ਮਾਈਕਰੋ ਇਕਨੋਮਿਕਸ ਹੈ, ਵਿਗਾਸ ਜਿਹੜਾ ਇਹ ਮੈਕਰੋ ਇਕਨੋਮਿਕਸ ਹੈ। ਇਹ ਗੁਰੂ ਨਾਨਕ ਸਾਹਿਬ ਦਾ ਜਿਹੜਾ ਮੈਕਰੋ ਇਕਨੋਮਿਕਸ ਦਾ ਸਿਧਾਂਤ ਘਾਲ ਖਾਏ ਕਿਛ ਹੱਥੋਂ ਦੇ, ਇਸ ਵਿਕਾਸ ਦੇ ਵਿੱਚ ਨਾ ਦਰਸ਼ਨ ਹੈ, ਇਸ ਵਿਕਾਸ ਵਿੱਚ ਵਿਕਾਸ ਵਿੱਚ ਸੌਂਦਰਯ ਹੈ। ਤੇ ਗੁਰੂ ਸਾਹਿਬ ਨੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਭਾਵ ਮੈਕਰੋ ਇਕਨੋਮਿਕਸ ਨਾਲ ਸਰਬੱਤ ਦਾ ਭਲਾ, ਜੇ ਮਨ ਨੀਵਾਂ ਹੋਏਗਾ ਤੇ ਸਰਬੱਤ ਦਾ ਭਲਾ ਕਰਾਂਗੇ। ਐਂਡ ਸਰਬੱਤ ਦਾ ਕੰਸਰਨ,
ਹੂੰ
ਕੰਸਰਨ ਤਾਂ ਹੋ ਸਕਦਾ ਜੇ ਮੱਤ ਉੱਚੀ ਹੋਏਗੀ, ਇੰਟੈਲੈਕਟ ਹਾਈ ਹੋਏਗਾ। ਤੋ ਇਹ ਜਿਹੜਾ ਸਾਨੂੰ ਯੂਨੀਵਰਸਲ ਕੰਸਰਨ ਤੇ ਯੂਨੀਵਰਸਲ ਵੈਲਫੇਅਰ ਦਾ ਐਡਾ ਵੱਡਾ ਸਾਨੂੰ ਸਿਧਾਂਤ ਦੇ ਦਿੱਤਾ ਗੁਰੂ ਨਾਨਕ ਨੇ, ਇਸ ਸਿੱਖ ਸਿੱਖ ਸੱਭਿਆਚਾਰ ਦਾ ਹਿੱਸਾ ਬਣਾ ਕੇ ਇੱਕ ਨਵਾਂ ਵਿਕਾਸ ਮਾਡਲ ਸੰਸਾਰ ਨੂੰ ਦਿੱਤਾ ਹੈ, ਜਿਸ ਨੂੰ ਸਾਨੂੰ ਮੈਨੂੰ ਲੱਗਦਾ ਹੈ ਕਿ ਦੇਖੋ ਸਰੀਰ ਸ਼ੁੱਧ ਹੁੰਦਾ ਹੈ ਭੌਤਿਕ ਤੱਤਵਾਂ ਨਾਲ, ਮੈਟਰੀਅਲਿਜ਼ਮ ਨਾਲ, ਤੇ ਮਨ ਸ਼ੁੱਧ ਹੁੰਦਾ ਹੈ ਰੂਹਾਨੀਅਤ ਨਾਲ, ਮਨ ਸ਼ੁੱਧ ਸ਼ੁੱਧ ਹੁੰਦਾ ਹੈ ਸਪਿਰਚੁਅਲਿਟੀ ਨਾਲ।
ਹੂੰ
ਤੋ ਧਰਮ, ਅਰਥ, ਕਾਮ ਇਹ ਜਿਹੜੇ ਤਿੰਨ ਨਾਲ ਨਾਲ ਚੱਲਦੇ ਨੇ। ਜਿਹੜੇ ਧਰਮ, ਅਰਥ, ਕਾਮ ਰੋਜ਼ਾਨਾ ਕੰਮ ਕਾਜ ਸੁਚੱਜੇ ਢੰਗ ਨਾਲ ਕਰਨ, ਸੱਚੇ ਅਰਥਾਂ ਵਿੱਚ ਮਨ ਨੀਵਾਂ ਮੱਤ ਉੱਚੀ ਹੋਈ ਹੈ। ਤੋ ਅੱਜ ਦੇ ਇਸ ਯੁੱਗ ਦੇ ਵਿੱਚ, A I ਦੇ ਯੁੱਗ ਦੇ ਵਿੱਚ ਜੇ ਕਿਸੇ ਨੇ ਸਰਵਾਈਵ ਕਰਨਾ ਹੈ ਤਾਂ ਜਿਹੜੀ ਸਪਸ਼ਟਤਾ ਹੈ ਨਾ, ਉਹ ਸਪਸ਼ਟਤਾ ਨੂੰ ਸਮਝਣਾ ਪਏਗਾ।
ਡਾਕਟਰ
ਔਰ ਉਹ ਸਪਸ਼ਟਤਾ ਤਾਂ ਹੀ ਸਮਝ ਆਏਗੀ ਜੇ ਤੁਸੀਂ ਸ਼ਬਦ ਰਾਹੀਂ, ਮਨ ਰਾਹੀਂ, ਗੁਰਬਾਣੀ ਰਾਹੀਂ, ਸਪਿਰਚੁਅਲਿਟੀ ਰਾਹੀਂ ਜਿਹੜਾ ਉਹ ਮਨ ਨੂੰ ਨੀਵਾਂ ਰੱਖੋਗੇ।
ਤੇ ਮੱਤ ਉੱਚੀ ਰੱਖੋਗੇ। ਤੇ ਮਨ ਨੀਵਾਂ ਤੇ ਮੱਤ ਉੱਚੀ ਜਿਹੜੀ ਹੈ, ਉਹ ਮੈਂ ਸਿਰਫ ਗੁਰਬਾਣੀ ਰਾਹੀਂ ਨਹੀਂ ਕਹਿੰਦਾ, ਮੈਂ ਸਾਰੇ ਧਰਮਾਂ ਦੀ ਜਿਹੜੀ ਗੱਲ ਕਰ ਰਿਹਾ ਕਿ ਸਾਰੇ ਧਰਮਾਂ ਦੇ ਵਿੱਚ ਜਿਹੜੀ ਸਪਿਰਚੁਅਲਿਟੀ ਹੈ ਨਾ, ਸਾਨੂੰ ਸਪਿਰਚੁਅਲਿਟੀ ਵੱਲ ਦੇਖੋ। ਕਿਸੇ ਟਾਈਮ ਆਈਕਿਊ ਹੁੰਦਾ ਸੀ, ਇੰਟੈਲੀਜੈਂਸ ਦੀ ਗੱਲ ਹੁੰਦੀ ਸੀਗੀ, ਹਾਂਜੀ, ਫਿਰ ਆ ਗਿਆ ਈਕਿਊ।
ਹੂੰ
ਉਹ ਕਹਿੰਦੇ ਸਿਰਫ ਇੰਟੈਲੀਜੈਂਟ ਹੋਣਾ ਕਾਫੀ ਨਹੀਂ ਹੈ, ਇਮੋਸ਼ਨਲ ਵੀ ਹੋਣਾ ਚਾਹੀਦਾ। ਅੱਜ ਐਸਕਿਊ ਦੀ ਜ਼ਰੂਰਤ ਹੈ, ਸਪਿਰਚੁਅਲ ਕਿਊ ਵੀ ਚਾਹੀਦਾ।
ਸਪਿਰਚੁਅਲ ਕਿਊ ਵੀ ਚਾਹੀਦਾ।
ਅੱਜ ਇਸ A I ਦੇ ਯੁੱਗ ਦੇ ਵਿੱਚ ਸਪਿਰਚੁਅਲ ਕਿਊ। ਦੇਖੋ, ਬੀਜ ਦਾ ਸ਼ਿਖਰ ਕੀ ਹੈ? ਸੀਡ। ਉਹਦਾ ਸ਼ਿਖਰ ਹੈ ਫਲ ਜਾਂ ਫੁੱਲ ਬਣ ਜਾਣਾ। ਪਾਣੀ ਦੀ ਬੂੰਦ ਦਾ ਸ਼ਿਖਰ ਸਮੁੰਦਰ ਬਣ ਜਾਣਾ। ਮਨੁੱਖ ਦਾ ਜਿਹੜਾ ਸ਼ਿਖਰ ਹੈ, ਉਹ ਹੈ ਪਰਮ ਪੁਰਸ਼ਾਰਥ, ਇੱਕ ਆਈਡੀਅਲ ਆਈਡੀਅਲ ਮੈਨ।
ਭਈ ਪਰਮ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰਿਆ, ਅਵਰ ਕਾਜ ਤੇਰਾ ਕਿਤਨੇ ਕਾਮ ਮਿਲ ਸਾਧ ਸੰਗਤ ਪੰਜ ਤੀਰਥ।
ਔਰ ਇਸ ਦਾ ਇਸ ਇਸ ਤੱਕ ਪਹੁੰਚਣ ਦਾ ਸਾਧਨ ਜਿਹੜਾ ਹੈ, ਉਹ ਧਰਮ ਯਾਨੀ ਮਨ ਨੀਵਾਂ ਮਤ ਉੱਚੀ ਹੈ।
ਹੂੰ
ਆਕਾਸ਼ ਵੱਲ ਉੱਠਦੇ ਦਰਖਤ ਦੀ ਉਚਾਈ ਉਸ ਦੀਆਂ ਜੜ੍ਹਾਂ ਦੀ ਗਹਿਰਾਈ ਤੇ ਆਧਾਰਿਤ ਹੈ। ਇਹ ਕੁਦਰਤ ਦਾ ਨਿਯਮ ਹੈ ਔਰ ਇਹ ਜੀਵਨ ਤੇ ਵੀ ਲਾਗੂ ਹੁੰਦਾ ਹੈ।
ਡਾਕਟਰ ਸਾਹਿਬ, ਕਮਾਲ ਦੀ, ਹਾਂ, ਬੜੇ ਵਿਸਥਾਰ ਨਾਲ ਤੁਸੀਂ ਇਸ ਦੇ ਚਾਨਣ ਪਾਇਆ ਤੇ ਜੋ ਮੈਂ ਇਸ ਦੇ ਪੁਆਇੰਟਸ ਨੋਟ ਕੀਤੇ, ਅਗਰ ਮੈਂ ਉਸ ਨੂੰ ਥੋੜਾ ਸਮਰਾਈਜ਼ ਕਰਨ ਦੀ ਕੋਸ਼ਿਸ਼ ਕਰਾਂ ਤੇ ਉਹ ਇਹ ਆ ਰਿਹਾ ਕਿ ਗੱਲ ਤੁਸੀਂ ਬੜਾ ਖੂਬਸੂਰਤ ਲਫ਼ਜ਼ ਯੂਜ਼ ਕੀਤਾ ਕਿ ਮਨ is wishful thinking. ਗੱਲ ਸੱਚ ਹੈ ਕਿ ਜੋ ਅਸੀਂ ਸੋਚ ਰਹੇ ਹੁੰਦੇ ਹਾਂ, ਸਾਨੂੰ ਉਸ ਤਰ੍ਹਾਂ ਦੀ ਉਸਦੀ ਅਫਰਮੇਸ਼ਨ, ਉਸਦੀ ਕਨਫਰਮੇਸ਼ਨ ਚਾਹੀਦੀ ਹੈ ਕਿ ਸਮਾਜ ਦੇ ਵਿੱਚ ਵੀ ਅਗਰ ਮੰਨ ਲਓ ਰਿਸ਼ਤਿਆਂ ਵਿੱਚ ਵੀ ਅਗਰ ਉਹ ਕਨਫਰਮੇਸ਼ਨ ਮਿਲਦੀ, ਹਾਂ ਇਹ ਠੀਕ ਹੈ, ਉਹ ਸੱਚਾਈ ਤੋਂ ਭਾਵੇਂ ਕਿਤਨਾ ਹੀ ਦੂਰ ਹੋਵੇ, ਸੱਚਾਈ ਦੇ ਨਾਲ ਉਹਦਾ ਕੋਈ ਵਾਸਤਾ ਨਾ ਹੋਵੇ, ਲੇਕਿਨ ਮੇਰੀ ਵਿਸ਼ਫੁਲ ਥਿੰਕਿੰਗ ਜਿਹੜੀ ਕਨਫਰਮ ਹੋ ਰਹੀ ਹੈ, ਇਹ ਅਗਰ ਹੋ ਰਿਹਾ ਤੇ ਇਸ ਦਾ ਮਤਲਬ ਜਿਹੜਾ ਹੈਗਾ ਮਨ ਬੈਲੈਂਸ ਵਿੱਚ ਨਹੀਂ ਹੈਗਾ। ਮਨ ਬੈਲੈਂਸ ਵਿੱਚ ਨਹੀਂ ਹੈ ਤੇ ਫਿਰ ਨੀਵਾਂ ਹੋਣ ਤੇ ਤੇ ਗੱਲ ਹੀ ਨਹੀਂ ਬਣਦੀ।
ਨਹੀਂ, ਪਰ ਉਸ ਨੂੰ ਆਪਾਂ ਨੂੰ ਸਮਝਣ ਲਈ ਕਿਤੇ ਗੁਰੂ ਸਾਹਿਬ ਨੇ ਕਿੱਡੀ ਗਜ਼ਬ ਦੀ ਇਹ ਫਰਮਾਨ ਸਾਨੂੰ ਦਿੱਤੇ ਨੇ, ਅਸੀਂ ਪੜ੍ਹਦੇ ਹਾਂ ਪਰ ਉਹਨੂੰ ਸਮਝਦੇ ਨਹੀਂ।
ਹਾਂਜੀ, ਸਮਝਦੇ ਨਹੀਂ ਹੈਗੇ।
ਮਤ ਵਿੱਚ ਰਤਨ ਜਵਾਹਰ ਮਾਨਕ, ਜੇ ਇੱਕ ਗੁਰ ਕੀ ਸਿੱਖ ਸੁਣੀ।
ਜੇ ਇੱਕ ਗੁਰ ਕੀ ਸਿੱਖ, ਜੇ ਇੱਕ ਗੁਰ ਕੀ ਸਿੱਖ।
ਤੇ ਫਿਰ ਫਿਰ ਅਰਦਾਸ ਕਰਨ ਲਈ ਕਿਹੜੀ ਕਹਿ ਰਹੇ ਨੇ? ਤੈਸੀ ਬੁੱਧ ਕਰੋ ਪ੍ਰਗਾਸਾ, ਲਾਗੇ ਪ੍ਰਭ ਸੰਗ ਪ੍ਰੀਤ,
ਵਾਹ ਵਾਹ ਵਾਹ।
ਜਾਂ ਗੁਰ ਸ਼ਬਦ ਦੀਪਕ ਪ੍ਰਗਾਸਾ।
ਗੁਰ ਸ਼ਬਦ ਦੀਪਕ।
ਦੇਖੋ, ਬਾਣੀ ਜੀਵਨ ਦਾ ਸੱਤ ਜਾਣਨ ਦਾ ਰਾਹ ਹੈ।
ਹੂੰ
ਇਹ ਮਕੈ ਸੱਤ ਦੀ ਖੋਜ ਜਿਹੜੀ, ਇਹ ਮਕੈਨੀਕਲ ਖੋਜ ਨਹੀਂ ਹੈ, ਇਹ ਜੀਵਨ ਦੀ ਸੱਚਾਈ ਦੀ ਖੋਜ ਹੈ।
ਹੂੰ
ਜਿਸ ਮਨੁੱਖ ਦੇ ਜੀਵਨ ਦੀ ਸੱਚਾਈ, ਜਿਸ ਮਨੁੱਖ ਨੇ ਜੀਵਨ ਦੀ ਸੱਚਾਈ ਜਾਣ ਲਈ ਅਸਲੀਅਤ ਦਾ ਗਿਆਨ ਕਰ ਲਿਆ, ਉਹ ਆਪਣੀ ਪ੍ਰਕਿਰਤੀ ਦੇ ਬਲ ਰਾਹੀਂ ਇੱਕ ਨਵਾਂ ਮਨੁੱਖ ਬਣ ਜਾਏਗਾ।
ਜੀਵਨ ਦੀ ਸੱਚਾਈ ਹੋ ਜਾਏ। ਹੂੰ ਹੂੰ
ਫਿਰ ਉਸ ਤੇ ਹੈ ਜਿਹੜਾ ਕਹਿੰਦੇ ਨਾ ਕਿ ਇਹ ਜਿਹੜਾ ਜਿਤਨਾ ਵੀ ਇਹ A I ਹੈ, ਇਸ A I ਦੇ ਜਿਸ ਨੇ ਇਸ A I ਨੂੰ ਸਹੀ ਮਾਇਨੇ ਵਿੱਚ ਸਮਝ ਲਿਆ, ਉਹ ਉਹ ਸੱਤਾ ਉਹਦੀ ਹੋ ਗਈ, ਰਾਜ ਉਹਦਾ ਹੋ ਗਿਆ। ਤਾ ਕੋ ਕੋਈ ਕੋ ਬਿਗਨ ਨਾ ਕੋ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਪ੍ਰਭ ਅੱਗੇ ਅਰਦਾਸ ਤੋਂ ਭਾਵ ਕੀ ਹੈ? ਸੋਲ ਸਰਚਿੰਗ, ਆਪਣਾ ਆਪਾ ਚੀਨਣਾ।
ਦੇਖੋ, ਸਪਿਰਚੁਅਲਿਟੀ ਕਹਿ ਲਵਾਂ ਜਾਂ ਗੁਰਬਾਣੀ, Gurbani gives us the formula of how to design brain.
ਹੂੰ
ਅਸੀਂ ਆਪਣੇ ਮਨ ਨੂੰ ਕਿਸ ਤਰ੍ਹਾਂ ਡਿਜ਼ਾਈਨ ਕਰਨਾ ਹੈ, ਇਹ ਇਹ ਸਾਨੂੰ ਸਪਿਰਚੁਅਲਿਟੀ ਰਾਹੀਂ ਪਤਾ ਲੱਗੇ।
ਹੂੰ
ਪੰਜਵੇਂ ਪਾਤਸ਼ਾਹ ਦਾ ਇੱਕ ਸ਼ਬਦ ਹੈ, ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਣਾਈ।
ਸਭ
ਹੁਣ ਦੇਖੋ, ਪੰਜਵੇਂ ਪਾਤਸ਼ਾਹ ਨੂੰ ਕੋਈ ਬੇਗਾਨਾ ਨਜ਼ਰ ਹੀ ਨਹੀਂ ਆ ਰਿਹਾ। ਇਹ Gurmat ਪ੍ਰਬੰਧ ਦਾ ਇੱਕ ਹਿੱਸਾ ਹੈ। ਇਹ ਇਹ ਸ਼ਬਦ ਤੇ ਸੁਰ ਦਾ ਆਪਸੀ ਸੰਬੰਧ ਭਾਵ ਮਨ ਨੀਵਾਂ ਮੱਤ ਉੱਚੀ ਤੋਂ ਉਤਪੰਨ ਮਾਨਸਿਕਤਾ ਵੱਲ ਇਸ਼ਾਰਾ ਹੈ।
ਹੂੰ
ਯਾਨੀ ਗੁਰਬਾਣੀ ਗੁਰਬਾਣੀ ਰਾਹੀਂ ਆਪਣੇ ਅੰਦਰ ਤੇ ਬਾਹਰ ਫੈਲਣ ਦਾ ਇੱਕ ਯਤਨ ਹੈ ਕਿ ਮਨ ਨੀਵਾਂ ਮਤ ਉੱਚੀ ਦਾ ਸਿਧਾਂਤ ਜਾਂ ਵਿਚਾਰਧਾਰਾ ਦੁਨੀਆ ਦੇ ਹਰ ਬੰਧਨ ਨੂੰ, ਹਰ ਦੀਵਾਰ ਨੂੰ, ਹਰ ਰੁਕਾਵਟ ਨੂੰ ਹਟਾਉਣ ਵਾਲੀ ਹੈ। ਉਹ ਦੀਵਾਰ ਚਾਹੇ ਮਨੁੱਖ ਤੋਂ ਮਨੁੱਖ ਨੂੰ ਦੂਰ ਕਰਨ ਵਾਲੀ ਹੋਵੇ, ਉਹ ਚਾਹੇ ਦੀਵਾਰ ਸੰਪਰਦਾਇ ਦੀ ਹੋਵੇ, ਚਾਹੇ ਉਹ ਨਫ਼ਰਤ ਦੀ ਹੋਵੇ, ਚਾਹੇ ਉਹ ਦੀਵਾਰ ਪਰੰਪਰਾਵਾਂ ਦੀ ਹੋਵੇ ਜਾਂ ਵਰਨ ਵੰਡ ਦੀ ਹੋਵੇ, ਇਹੋ ਜਿਹੇ ਸਭ ਦੀਵਾਰਾਂ ਨੂੰ ਗਿਰਾ ਕੇ ਇੱਕ ਨਵੇਂ ਮਨੁੱਖ ਦੀ, ਇੱਕ ਨਵੇਂ ਸਮਾਜ ਦੀ ਰਚਨਾ ਕਰਨ ਵਾਲਾ ਜਿਹੜਾ ਹੈ, ਸਮਝਦਾ ਮੈਂ ਕਿ ਕਰਨ ਵਾਲੇ ਸਚਿਆਰ ਦੀ ਸਿਰਜਣਾ ਕਰਨ ਵਾਲਾ ਸਿਧਾਂਤ ਹੈ। ਹਰ ਮਨੁੱਖ ਦੂਸਰੇ ਲਈ ਦਿਲ ਵਿੱਚ ਦਰਦ ਪੈਦਾ ਕਰਨ ਵਾਲਾ। ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਨਾ, ਤੈ ਕੀ ਦਰਦ ਨਾ ਆਇਆ, ਕਿ ਤੇਰੇ ਕਿਸੇ ਕਿੱਥੇ ਜ਼ੁਲਮ ਹੋ ਰਿਹਾ, ਤੈਨੂੰ ਤੈਨੂੰ ਦਰਦ ਨਹੀਂ ਉਸਦਾ ਹੋ ਰਿਹਾ। ਬਾਬਾ ਫਰੀਦ ਹਰਮੀਤ ਜੀ ਜਦੋਂ ਕਿਸੇ ਤੇ ਤਰੁੱਠਦੇ ਸੀ, ਜਦੋਂ ਕਿਸੇ ਨੂੰ ਅਸੀਸ ਦੇਣੀ ਹੁੰਦੀ ਸੀ ਤੇ ਅਸੀਸ ਇਹ ਦਿੰਦੇ ਸੀ, ਜਾਂ ਰੱਬ ਤੇਰੇ ਦਿਲ ਵਿੱਚ ਦਰਦ ਪੈਦਾ ਕਰੇ।
ਆਹਾ ਹਾਂ।
ਤੋ ਮਨ ਤੋ ਗੱਲ ਸਿਰਫ ਇੰਨੀ ਹੈ ਕਿ ਮਨ ਕੀ ਪੱਤਰੀ ਵਾਚਨੀ ਸੁਖੀ ਹੂੰ ਸੁਖ ਸਾਰ। ਜਿਹੜਾ ਆਪਣੀ ਮਨ ਦੀ ਹੋਰੋਸਕੋਪ ਹੈ, ਮਨ ਦੀ ਜਿਹੜੀ ਪੱਤਰੀ ਹੈ, ਉਹ ਜਿਹੜਾ ਵਾਚੇਗਾ ਉਹ ਹੀ ਸੁਖੀ ਰਹੇਗਾ। ਬੜੀ ਕਮਾਲ ਦਾ ਇੱਕ ਕਹਾਵਤ ਹੈ ਜਿਹੜੀ ਮੇਰੇ ਦਿਲ ਦੇ ਬਹੁਤ ਨਜ਼ਦੀਕ ਹੈ। ਉਹ ਕਹਿੰਦੇ ਨੇ, ਕਿਸੇ ਰੋਂਦੇ ਹੋਏ ਦੁਖੀ ਦਾ ਹੱਥ ਆਪਣੇ ਹੱਥ ਵਿੱਚ ਲੈ ਕੇ ਘੜੀ ਤੋਂ ਘੜੀ ਉਸ ਨਾਲ ਗੁਜ਼ਾਰਨਾ ਸਤਸੰਗ ਹੈ। ਮਨ ਨੀਵਾਂ ਮਤ ਉੱਚੀ ਹੈ।
ਸੋ ਅੱਜ ਦੇ ਯੁੱਗ ਦੇ ਵਿੱਚ ਜਿਸ ਵਿੱਚ ਕਿਰਤ ਦੀ ਪਰਿਭਾਸ਼ਾ ਬਦਲ ਚੁੱਕੀ ਹੈ, ਆ ਕਿਰਤ ਦਾ ਸਿਧਾਂਤ ਵੀ ਬਦਲ ਚੁੱਕਾ ਹੈ। ਹੱਥ ਦੀ ਕਿਰਤ ਜਿਹੜੀ ਹੈ ਉਹ ਤਕਰੀਬਨ ਆਪਾਂ ਹੋਰ ਥੋੜਾ ਟਾਈਮ ਹੋਰ ਰੁਕ ਜਾਈਏ, ਸ਼ਾਇਦ ਉਹ ਬਿਲਕੁਲ ਹੀ ਅਲੋਪ ਹੋ ਜਾਏ। ਔਰ ਤਕ ਤਕਨੀਕ ਜੋ ਹੈ, ਖਾਸ ਕਰਕੇ ArtificialIntelligence, thinking machines ਨੇ ਟੇਕ ਓਵਰ ਕਰ ਲਿਆ ਹੈ। ਬਹੁਤ ਵੱਡੇ ਮੁਲਕਾਂ ਵਿੱਚ ਤੇ ਆਲਮੋਸਟ ਲੱਗ ਰਿਹਾ ਹੈ ਕਿ ਪੂਰਾ ਟੇਕ ਓਵਰ ਆਪਣੇ ਚਰਮ ਸੀਮਾ ਵੱਲ ਬੜੀ ਤੇਜ਼ੀ ਨਾਲ ਜਾ ਰਿਹਾ ਹੈ ਔਰ ਦੂਸਰੇ ਡਿਵੈਲਪਿੰਗ ਕੰਟਰੀਜ਼ ਵਿੱਚ ਵੀ ਇਹ ਹੋ ਜਾਏਗਾ। ਸੋ ਮਨੁੱਖਤਾ ਇਸ ਰੇਸ ਵਿੱਚ ਪੈ ਚੁੱਕੀ ਹੈ ਤੇ ਉਸ ਵਿੱਚ ਹੁਣ ਮਨ ਨੀਵਾਂ ਮਤ ਉੱਚੀ ਦੀ ਜਿਹੜੀ ਪਰਿਭਾਸ਼ਾ ਹੈ, ਉਹ ਪਹਿਲੇ ਨਾਲੋਂ, ਜਿਹੜਾ ਕਨਸੈਪਟ ਹੈ, ਉਹ ਪਹਿਲੇ ਨਾਲੋਂ ਵੀ ਜ਼ਿਆਦਾ, ਯਕੀਨ ਜਾਣਨਾ, ਉਸ ਦੀ ਅਹਿਮੀਅਤ ਵੱਧ ਚੁੱਕੀ ਹੈ, ਕਿਉਂਕਿ ਇਸ ਨਾਲ ਮਨ ਅਸ਼ਾਂਤ ਹੋਣੇ ਨੇ। ਜਦ ਕਿਰਤ ਦੀ ਕਈ, ਤੁਸੀਂ ਇਹ ਵੇਖੋਗੇ ਕਿ ਇੱਕ ਕਈ ਪੂਰੀ ਦੀ ਪੂਰੀ ਜਿਹੜੀ ਜਨਰੇਸ਼ਨਸ ਨੇ, ਉਹ ਵਿਚਲਿਤ ਹੋਣਗੀਆਂ, ਉਹ ਡਿਸਰਪਟ ਹੋਣਗੀਆਂ ਇਸ ਨਾਲ, ਔਰ ਹੋ ਰਹੀਆਂ ਨੇ। ਭਾਵੇਂ ਉਹ ਚੇਤਨਾ ਵਿੱਚ ਹੋਵੇ, ਭਾਵੇਂ ਨਾ ਹੋਵੇ, ਉਹ ਡਿਸਰਪਟ ਹੋ ਰਹੀਆਂ ਨੇ। ਅੱਜ ਤੁਸੀਂ ਬੈਂਕਾਂ ਵਿੱਚ ਜਾਓ ਤੇ ਤੁਹਾਨੂੰ ਬੰਦੇ ਨਹੀਂ ਲੱਭਦੇ, ਤੁਹਾਨੂੰ ਫੋਨ ਤੇ ਗੱਲ ਕਰਦੇ ਹੋ, ਰੋਬੋਟਸ ਗੱਲ ਕਰ ਰਹੇ ਨੇ, ਤੇ ਇੱਕ ਬੜੀ ਵੱਡੀ ਇੱਕ ਜਨਰੇਸ਼ਨ ਆਸਟਰਸਾਈਜ਼ ਹੋ ਚੁੱਕੀ ਹੈ ਔਰ ਅੱਗੇ ਵੀ ਇਹ ਹੋਣ ਵਾਲਾ ਹੈ। ਜਿਸ ਨੂੰ ਤਕਨੀਕ ਦਾ ਗਿਆਨ ਹੋਏਗਾ, ਉਹ ਉਸ ਦੀ ਬੱਲੇ ਬੱਲੇ, ਜਿਸ ਕੋਲ ਉਹ ਤਕਨੀਕ ਨਹੀਂ ਹੋਏਗੀ, ਉਹ ਬਸ ਉਹ ਉਸ ਦਾ ਮਾਨਸਿਕ ਜਿਹੜਾ ਸੰਤੁਲਨ ਉਹ ਖਰਾਬ ਹੋਏਗਾ। ਔਰ ਇਸੀ ਵਿੱਚ ਹੀ ਆ ਕੇ ਫਿਰ ਕਿਸ ਤਰ੍ਹਾਂ ਇਸ ਸਮਾਜ ਦੇ ਵਿੱਚ, ਇਸ ਪੂਰੀ ਸਿਰਜਣਾ ਦੇ ਵਿੱਚ, ਨਵੀਂ ਸਿਰਜਣਾ ਦੇ ਵਿੱਚ ਜੋ ਹੋ ਗਈ ਹੈ, ਇਸ ਵਿੱਚ ਜੀਣਾ ਹੈ ਮਨ ਨੀਵਾਂ ਮਤ ਉੱਚੀ ਕਰਕੇ, ਇਹ ਬੜੀ ਇੱਕ ਅਹਿਮ ਭੂਮਿਕਾ ਨਿਭਾਏਗਾ।
ਹਰਮੀਤ ਜੀ, ਮੈਨੂੰ ਲੱਗਦਾ ਕਿ ਮਨੁੱਖਤਾ ਦਾ ਸਰਵਾਈਵਲ ਵੀ ਅਗਰ ਹੋ ਸਕਦਾ ਹੈ ਤੇ ਉਹ ਕੇਵਲ ਤੇ ਕੇਵਲ ਮਨ ਨੀਵਾਂ ਮਤ ਉੱਚੀ ਦਾ।
ਔਰ ਇਹ ਇੱਕ ਇੱਕ ਸਪਿਰਚੁਅਲ ਐਕਸਰਸਾਈਜ਼ ਹੋਏਗੀ ਔਰ ਹੈਗੀ ਹੈ। ਅਸੀਂ ਬਹੁਤ ਟਾਈਮ ਤੱਕ ਇਸ ਨੂੰ ਇਗਨੋਰ ਕੀਤਾ ਹੈਗਾ, ਲੇਕਿਨ I think ਹੁਣ ਉਹ ਇਗਨੋਰ ਨਹੀਂ।
ਜਾਂ ਇਸ ਨੂੰ ਜਾਂ ਇਸ ਨੂੰ ਕਹਿ ਲਈਏ ਲੇਬਰ ਅੰਡਰ ਕਰੈਕਟ ਨੌਲੇਜ।
ਬਿਲਕੁਲ ਬਿਲਕੁਲ। ਔਰ ਇਸ ਇਹ ਸੱਚਾਈ ਹੈਗੀ ਇਸ ਗੱਲ ਦੇ ਵਿੱਚ। ਇਸ ਤੋਂ ਉਹੀ ਗੱਲ ਹੈ ਨਾ, ਵਿਸ਼ਫੁਲ ਥਿੰਕਿੰਗ ਵਿੱਚ ਨਾ ਰਹੀਏ। ਠੀਕ ਹੈ, ਆਪਣੇ ਇਤਿਹਾਸ ਦੀ ਆਪਾਂ ਗੱਲਾਂ ਕਰਦੇ ਹਾਂ, ਬੜੀ ਚੰਗੀ ਗੱਲ ਹੈ, ਲੇਕਿਨ ਥੋੜਾ ਜਿਹਾ ਅਗਰ ਪਿੱਛੇ ਝਾਤ ਮਾਰੀਏ ਤੇ ਜਿਹੜੇ ਧਰਮ ਹੋਏ ਨੇ, ਉਹਨਾਂ ਨੇ ਆਧੁਨਿਕ ਨੌਲੇਜ, ਭਾਵੇਂ ਉਸ ਟਾਈਮ ਐਸਟ੍ਰੋਨੋਮੀ ਹੁੰਦੀ ਸੀ, ਥੋੜਾ ਜਿਹਾ ਉਸ ਨੂੰ ਰੈਜ਼ਿਸਟ ਕੀਤਾ, ਲੇਕਿਨ ਫਿਰ ਉਸ ਨੂੰ ਕਬੂਲ ਕੀਤਾ, ਉਸ ਨਾਲ ਤੁਰੇ। ਅੱਜ ਜੋ ਹੋ ਰਿਹਾ ਹੈ ਸਾਡੇ ਸਮਾਜ ਦੇ ਵਿੱਚ, ਸਿਰਫ ਔਰ ਸਿਰਫ ਇਤਿਹਾਸ ਦੀ ਗੱਲ ਹੋ ਰਹੀ ਹੈ। ਧਾਰਮਿਕ ਗਿਆਨ ਜਿਹੜਾ ਹੈ ਉਹ ਹਾਂ, ਉਹ ਖਾਸ ਕਰ Spirituality ਦੀ ਗੱਲ, ਉਹ ਸਿਰਫ ਇਤਿਹਾਸ ਨੂੰ ਲਿਖਣ ਨਾਲ ਨਹੀਂ ਬਣਦੀ ਗੱਲ।
Spirituality ਦੀ, ਐਸ ਕਿਊ ਦੀ ਬਹੁਤ ਜ਼ਰੂਰਤ।
ਜਾਂ ਹੁਣ ਤੇ ਇਤਿਹਾਸ ਰਿਵਾਈਜ਼ ਹੀ ਬਹੁਤ ਹੁੰਦਾ ਹੈ, ਨਵੀਆਂ ਨਵੀਆਂ ਗੱਲਾਂ ਕੱਢ ਦਿੱਤੀਆਂ ਜਾਂਦੀਆਂ ਨੇ ਇੰਬੈਲਿਸ਼ ਕਰਨ ਦੇ ਚੱਕਰ ਦੇ ਵਿੱਚ, ਵੱਡੇ ਵੱਡੇ ਗ੍ਰੈਂਡ, ਜਿਸ ਤਰ੍ਹਾਂ ਕਿਹਾ ਜਾਵੇ ਕਿ ਸਪੈਕਟੀਕਲਸ ਕ੍ਰੀਏਟ ਕਰ ਦਿੱਤੇ ਜਾਂਦੇ ਨੇ ਉਸ ਇਤਿਹਾਸ ਦੇ ਇਰਦ ਗਿਰਦ। ਲੇਕਿਨ ਜੋ Gurmat ਗਿਆਨ ਹੈ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ, ਜੋ ਮਨ ਨੀਵਾਂ ਮਤ ਉੱਚੀ ਦਾ ਕਨਸੈਪਟ ਹੈ, ਉਹ ਕਿਸੇ ਟਾਈਮ ਜ਼ੋਨ ਵਿੱਚ ਨਹੀਂ ਫਸਿਆ ਹੋਇਆ। ਉਹ ਹੈਗਾ ਅੱਗੇ ਫਿਊਚਰ ਵਿੱਚ ਕੀ ਹੋਣਾ ਹੈ, ਉਸ ਨੂੰ ਕਿਸ ਤਰ੍ਹਾਂ ਡੀਲ ਕਰਨਾ ਹੈ। ਔਰ ਕੌਮਾਂ ਉਹੀ ਸਰਵਾਈਵ ਕਰਦੀਆਂ ਨੇ ਜਿਹੜੇ ਫਿਊਚਰ ਨੂੰ ਡੀਲ ਕਰਨਾ ਜਾਣਦੀਆਂ ਹੋਣ।
ਬਿਲਕੁਲ
ਸੋ ਇਸ ਸਿਧਾਂਤ ਨੂੰ ਮੁੱਖ ਰੱਖਦੇ ਹੋਏ ਮਨ ਨੀਵਾਂ ਮਤ ਉੱਚੀ, ਇਹ ਸਿਰਫ ਲਫ਼ਜ਼ ਨਹੀਂ ਨੇ, ਇਹ ਇੱਕ ਬਹੁਤ ਵੱਡਾ ਇਸ ਵਿੱਚ ਇੱਕ ਫਲਸਫਾ, ਜੀਵਨ ਦਾ ਫਲਸਫਾ ਔਰ ਇੱਕ ਸਿਧਾਂਤ ਐਸਾ ਛੁਪਿਆ ਹੈ ਇਸ ਵਿੱਚ, ਉਹ ਖਜ਼ਾਨਾ ਹੈ ਜਿਸ ਨੂੰ ਇੰਬਾਈਬ ਕਰਨਾ ਪਹਿਲੇ ਨਾਲੋਂ ਵੀ ਜ਼ਿਆਦਾ, ਮੈਂ ਬਾਰ-ਬਾਰ ਰਿਪੀਟ ਕਰ ਰਿਹਾ, ਪਹਿਲੇ ਨਾਲੋਂ ਵੀ ਜ਼ਿਆਦਾ ਹੁਣ ਉਸ ਦੀ ਲੋੜ ਹੈ।
ਬਿਲਕੁਲ ਇੱਕ ਸਿਧਾਂਤ ਹੈ।
ਸੋ ਡਾਕਟਰ ਹਰਿੰਦਰਪਾਲ ਸਿੰਘ ਜੀ ਸਾਡੇ ਨਾਲ ਜੁੜੇ ਇਸ ਵਿਸ਼ਾ ਦੇ ਉੱਤੇ। ਅਸੀਂ ਫਿਰ ਤੁਹਾਡੇ ਨਾਲ, ਸੰਗਤਾਂ ਨਾਲ ਰੂਬਰੂ ਹੋਵਾਂਗੇ। ਡਾਕਟਰ ਸਾਹਿਬ ਦਾ ਤਹਿ ਦਿਲੋਂ ਇੱਕ ਵਾਰ ਫਿਰ ਬਹੁਤ ਬਹੁਤ ਧੰਨਵਾਦ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।